Deepi home vlog channel ਵੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਬੰਦ ਗੋਭੀ ਦੀ ਸਬਜ਼ੀ, ਜਿਸ ਨੂੰ ਆਪਾਂ ਮਟਰ ਪਾ ਕੇ ਬਣਾਵਾਂਗੇ। ਆਲੂ ਪਾ ਕੇ ਬੰਦ ਗੋਭੀ ਦੀ ਰੈਸਪੀ ਮੇਰੇ ਚੈਨਲ 'ਤੇ ਅਪਲੋਡ ਹੈ ਅਤੇ ਅੱਜ ਆਪਾਂ ਮਟਰ ਪਾ ਕੇ ਬੰਦ ਗੋਭੀ ਦੀ ਸਬਜ਼ੀ ਬਣਾਵਾਂਗੇ। ਇਸ ਲਈ ਆਪਾਂ ਇੱਕ ਪੈਨ ਲਵਾਂਗੇ ਅਤੇ ਉਹਦੇ 'ਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਅਤੇ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੁਸੀਂ ਚਾਹੋ ਤਾਂ ਰਿਫਾਇੰਡ ਵੀ ਲੈ ਸਕਦੇ ਹੋ। ਅਤੇ ਅੱਧਾ ਚਮਚ ਪਾਵਾਂਗੇ ਇਹ 'ਚ ਜੀਰੇ ਦਾ। ਅਤੇ ਹੁਣ ਆਪਾਂ ਦੋ ਪਿਆਜ਼, ਇੱਕ ਟਮਾਟਰ, ਦੋ ਹਰੀਆਂ ਮਿਰਚਾਂ, ਸੱਤ ਅੱਠ ਕਲੀਆਂ ਲਸਣ ਦੀਆਂ ਅਤੇ ਥੋੜ੍ਹਾ ਜਿਹਾ ਅਦਰਕ ਦਾ ਟੁਕੜਾ, ਇਹਨਾਂ ਨੂੰ ਆਪਾਂ ਮੋਟੇ ਸਾਈਜ਼ 'ਚ ਚੋਪ ਕਰ ਲਿਆ ਸੀ। ਮਿਕਸੀ ਦਾ ਜਿਹੜਾ ਵੱਡਾ ਜੱਗ ਹੁੰਦਾ, ਉਹਦੇ 'ਚ ਆਪਾਂ ਦੋ ਗੇੜੇ ਦੇ ਤੇ ਇਸ ਨਾਲ ਇਹ ਜਿਵੇਂ ਆਪਾਂ ਚੋਪ ਕਰਦੇ ਹਾਂ ਉਵੇਂ ਦਾ ਮਸਾਲਾ ਬਣ ਗਿਆ। ਅਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਨਾਲ ਹੀ ਆਪਾਂ ਇਹ 'ਚ ਐਡ ਕਰਾਂਗੇ ਆਪਣੇ ਸੁੱਕੇ ਮਸਾਲੇ, ਅੱਧਾ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਹਲਦੀ ਦਾ, ਇੱਕ ਚਮਚ ਪਾਵਾਂਗੇ ਧਨੀਆ ਪਾਊਡਰ ਦਾ, ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ, ਅਤੇ ਇੱਕ ਚਮਚ ਛੋਟੇ ਵਾਲਾ ਚਮਚ ਇਹ ਪਾਵਾਂਗੇ ਆਪਾਂ ਦੇਗੀ ਮਿਰਚ। ਇਹ ਮਿਰਚ ਸਿਰਫ ਰੰਗ ਵਾਸਤੇ ਹੁੰਦੀ ਹੈ ਅਤੇ ਇਹਨਾਂ ਟੇਸਟ ਵਧੀਆ ਆਉਂਦਾ ਸਬਜ਼ੀ ਦਾ। ਅਤੇ ਹੁਣ ਮਸਾਲੇ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਮਸਾਲੇ ਆਪਣੇ ਥੱਲੇ ਨਾ ਲੱਗਣ। ਅਤੇ ਜਦੋਂ ਮਸਾਲਿਆਂ ਨੇ ਘਿਓ ਛੱਡਤਾ ਅਤੇ ਇਹਦੇ 'ਚ ਆਪਾਂ ਆਪਣੇ ਮਟਰ ਪਾਵਾਂਗੇ। ਇਹ ਆਪਣੇ ਕੋਲ ਮਟਰ ਸੀ, ਇਹਨੂੰ ਆਪਾਂ ਇੱਕ ਉਬਾਲਾ ਦੇ ਕੇ ਅਤੇ ਢੱਕ ਕੇ ਰੱਖਤਾ ਸੀ। ਇਹਦੇ ਨਾਲ ਥੋੜ੍ਹੇ ਜਿਹੇ ਇਹ ਸੋਫਟ ਹੋ ਗਏ ਅਤੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਟਰਾਂ ਨੂੰ ਢੱਕ ਕੇ ਪਕਾਵਾਂਗੇ, ਕਿਉਂਕਿ ਮਟਰ ਗਲਣ 'ਚ ਟਾਈਮ ਲੱਗਦਾ ਅਤੇ ਗੋਭੀ ਤਾਂ ਆਪਣੀ ਨਾਲ ਹੀ ਬਣ ਜਾਂਦੀ ਹੈ। ਹੁਣ ਢੱਕ ਕੇ ਇਹਨੂੰ ਆਪਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਮਟਰਾਂ ਨੂੰ ਪੱਕਣ ਦੇਵਾਂਗੇ। ਜਦੋਂ ਇਹਨਾਂ 'ਚ ਥੋੜ੍ਹੀ ਜਿਹੀ ਕਸਰ ਰਹਿ ਗਈ, ਅੱਸੀ ਪਰਸੈਂਟ ਤੱਕ, ਸੱਤਰ ਪਰਸੈਂਟ ਤੱਕ ਪੱਕ ਗਏ, ਤਾਂ ਆਪਾਂ ਫਿਰ ਇਹ 'ਚ ਪਾਵਾਂਗੇ ਆਪਣੀ ਗੋਭੀ। ਅਤੇ ਹੁਣ ਆਪਾਂ ਇਹਨੂੰ ਚੈੱਕ ਕਰਾਂਗੇ, ਮਟਰ ਆਪਣੇ ਕਾਫੀ ਸੋਫਟ ਹੋ ਗਏ ਆ। ਅਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਬੰਦ ਗੋਭੀ। ਬੰਦ ਗੋਭੀ ਨੂੰ ਆਪਾਂ ਧੋ ਕੇ ਦੋ ਘੰਟੇ ਪਹਿਲਾਂ ਧੋ ਕੇ ਇਹਨੂੰ ਨੁੱਚੜਨ ਵਾਸਤੇ ਜਾਲੀ 'ਚ ਸੁੱਕਣਾ ਪਾਤਾ ਸੀ ਅਤੇ ਇਹਦੇ 'ਚ ਹੁਣ ਬਿਲਕੁਲ ਵੀ ਪਾਣੀ ਨਹੀਂ ਹੈ।
ਤੁਸੀਂ ਵੀ ਜਦੋਂ ਗੋਭੀ ਬਣਾਉਣੀ ਹੋਵੇ, ਦੋ ਤਿੰਨ ਘੰਟੇ ਪਹਿਲਾਂ ਉਹਨੂੰ ਕਿਸੇ ਜਾਲੀ ਵਾਲੇ ਬਰਤਨ 'ਚ ਪਾ ਕੇ ਰੱਖ ਦਿਓ ਤਾਂ ਕਿ ਇਹਦਾ ਸਾਰਾ ਪਾਣੀ ਨੁੱਚੜ ਜੇ, ਨਹੀਂ ਤਾਂ ਬੰਦ ਗੋਭੀ ਦੀ ਸਬਜ਼ੀ ਜਦੋਂ ਆਪਾਂ ਬਣਾਉਂਦੇ ਹਾਂ ਤਾਂ ਪਾਣੀ ਬਹੁਤ ਨਿਕਲਦਾ। ਅਤੇ ਹੁਣ ਆਪਾਂ ਇਹਨੂੰ ਢਕੇ ਤੋਂ ਬਿਨਾਂ ਬਣਾਵਾਂਗੇ। ਸਬਜ਼ੀ ਆਪਣੀ ਬਣ ਚੱਲੀ ਅਤੇ ਹੁਣ ਸਬਜ਼ੀ ਥੋੜ੍ਹੀ ਹੋ ਗਈ ਅਤੇ ਹੁਣ ਆਪਾਂ ਇਹ 'ਚ ਸਬਜ਼ੀ ਦੇ ਹਿਸਾਬ ਨਾਲ ਪਾਵਾਂਗੇ ਨੂਣ ਅਤੇ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਅਤੇ ਗੈਸ ਬੰਦ ਕਰਕੇ ਇਹਨੂੰ ਢੱਕ ਦਾਂਗੇ ਅਤੇ ਜਿਹੜੇ ਮਾੜੀ ਮੋਟੀ ਕਸਰ ਹੋਈ ਮਟਰਾਂ 'ਚ ਉਹ ਭਾਫ ਨਾਲ ਬਣ ਜਾਣਗੇ। ਸਬਜ਼ੀ ਆਪਣੀ ਬਣ ਕੇ ਹੋ ਗਈ ਬਿਲਕੁਲ ਤਿਆਰ। ਅਤੇ ਹੁਣ ਆਪਾਂ ਤੁਹਾਨੂੰ ਸਬਜ਼ੀ ਨੂੰ ਬਾਹਰ ਲਿਜਾ ਕੇ ਵਿਖਾਉਂਦੇ ਹਾਂ।
ਵੇਖੋ, ਸਬਜ਼ੀ ਆਪਣੀ ਬਹੁਤ ਸੋਹਣੀ ਬਣੀ ਹੈ, ਬਹੁਤ ਸਵਾਦ ਬਣੀ ਸੀ। ਤੁਸੀਂ ਵੀ ਇਸ ਰੈਸਪੀ ਨੂੰ ਇੱਕ ਵਾਰ ਮੇਰੇ ਤਰੀਕੇ ਨਾਲ ਬਣਾਇਓ ਅਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ।